ਹਰ ਰੋਜ਼ ਸਿੱਖ ਅਰਦਾਸ ਦੇ ਵਿੱਚ ਇਹ ਬਚਨ ਪੜ੍ਹਦਾ ਹੈ, ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਜਿਹਨੇ ਧਿਆਇਆ, ਜਿਹਨੇ ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਦੇਖ ਲਿਆ, ਉਹਦੇ ਸਾਰੇ ਦੁੱਖ ਜਿਹੜੇ ਉਹ ਨਾਸ਼ ਹੋ ਗਏ। ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਮੁਬਾਰਕ ਇਤਿਹਾਸ ਨੂੰ ਆਪਾਂ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਦੋ ਪੁੱਤਰਾਂ ਦਾ ਜਨਮ ਹੁੰਦਾ ਹੈ। ਵੱਡੇ ਸਪੁੱਤਰ ਸਨ ਬਾਬਾ ਰਾਮ ਰਾਏ ਜੀ ਔਰ ਛੋਟੇ ਸਪੁੱਤਰ ਸਨ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ। ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਪਾਵਨ ਪ੍ਰਕਾਸ਼ ਸੱਤ ਜੁਲਾਈ ਸੋਲਾਂ ਸੌ ਛਪੰਜਾ ਈਸਵੀ ਨੂੰ ਕੀਰਤਪੁਰ ਸਾਹਿਬ ਦੀ ਧਰਤੀ ਤੇ ਹੁੰਦਾ ਹੈ। ਜਿੱਥੇ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਹੋਇਆ, ਉੱਥੇ ਗੁਰਦੁਆਰਾ ਸੀਸ ਮਹਿਲ ਸਾਹਿਬ ਅੱਜ ਵੀ ਸੁਸ਼ੋਭਿਤ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਸਤਿਕਾਰਯੋਗ ਮਾਤਾ ਦਾ ਨਾਮ ਮਾਤਾ ਕਿਸ਼ਨ ਕੌਰ ਸੀ। ਇਤਿਹਾਸਕਾਰਾਂ ਦਾ ਇਹ ਵੀ ਵਿਚਾਰ ਹੈ ਕਿ ਹਰ ਜਿਹੜਾ ਉਹ ਪਿਤਾ ਤੋਂ ਲਿਆ ਗਿਆ ਤੇ ਕਿਸ਼ਨ ਮਾਤਾ ਤੋਂ ਲਿਆ ਗਿਆ, ਇਸ ਕਰਕੇ ਉਹਨਾਂ ਦਾ ਨਾਮ ਹਰਿਕ੍ਰਿਸ਼ਨ ਜਿਹੜਾ ਉਹ ਪੈ ਜਾਂਦਾ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਬਚਪਨ ਤੋਂ ਹੀ ਜਿਹੜਾ ਸਨ ਉਹ ਰੱਬੀ ਗੁਣਾਂ ਵਾਲੇ ਸਨ। ਉਹਨਾਂ ਨੇ ਆਪਣੇ ਸਤਿਕਾਰਯੋਗ ਪਿਤਾ ਜੀ ਦੀ ਅਗਵਾਈ ਹੇਠ ਗੁਰਮਤਿ ਦੀ ਵਿੱਦਿਆ ਜਿਹੜੀ ਉਹ ਪ੍ਰਾਪਤ ਕੀਤੀ ਸੀ। ਦੂਜੇ ਪਾਸੇ ਦਿੱਲੀ ਦੇ ਤਖਤ ਦੇ ਉੱਪਰ ਬੈਠਾ ਹੋਇਆ ਸੀ ਔਰੰਗਜ਼ੇਬ ਬਾਦਸ਼ਾਹ। ਔਰੰਗਜ਼ੇਬ ਬਾਦਸ਼ਾਹ ਨੇ ਧੋਖੇ ਦੇ ਨਾਲ ਆਪਣੇ ਭਰਾਵਾਂ ਨੂੰ ਕਤਲ ਕੀਤਾ, ਆਪਣੇ ਪਿਤਾ ਨੂੰ ਕੈਦ ਕੀਤਾ, ਆਪਣੀ ਮਾਤਾ ਨੂੰ ਕੈਦ ਕੀਤਾ। ਤਾਂ ਜਦੋਂ ਔਰੰਗਜ਼ੇਬ ਦਾ ਭਜਾਇਆ ਹੋਇਆ ਉਹਦਾ ਵੱਡਾ ਭਰਾ ਦਾਰਾ ਸਿੱਕੋ ਜਿਹੜਾ ਪੰਜਾਬ ਦੇ ਵਿੱਚੋਂ ਦੀ ਲੰਘਣ ਲੱਗਾ, ਤਾਂ ਉਸ ਵੇਲੇ ਦਾਰਾ ਸਿੱਕੋ ਨੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੂੰ ਬੇਨਤੀ ਕੀਤੀ ਕਿ ਮੇਰੀ ਮਦਦ ਕੀਤੀ ਜਾਏ। ਤਾਂ ਗੁਰੂ ਹਰਿਰਾਏ ਸਾਹਿਬ ਮਹਾਰਾਜ ਜੀ ਨੇ ਉਸ ਵੇਲੇ ਦਰਿਆ ਬਿਆਸ ਦੇ ਉੱਪਰ ਆਪਣੀ ਫੌਜ ਨੂੰ ਭੇਜਿਆ। ਜਦੋਂ ਦਾਰਾ ਸਿੱਕੋ ਅੱਗੇ ਲੰਘ ਜਾਂਦਾ ਏ ਤਾਂ ਸਿੱਖਾਂ ਨੇ ਜਾ ਕੇ ਉਹ ਕਿਸ਼ਤੀਆਂ ਜਿਹੜੀਆਂ ਸੀ ਉਹ ਮੱਲ ਲਈਆਂ। ਔਰੰਗਜ਼ੇਬ ਦੀ ਫੌਜ ਜਿਹੜੀ ਉਹ ਇੰਨੇ ਚਿਰ ਨੂੰ ਲੇਟ ਹੋ ਜਾਂਦੀ ਹੈ ਔਰ ਦਾਰਾ ਸਿੱਕੋ ਅੱਗੇ ਚਲਿਆ ਜਾਂਦਾ ਹੈ। ਭਾਵੇਂ ਕਿ ਬਾਅਦ ਵਿੱਚ ਦਾਰਾ ਸਿੱਕੋ ਜਿਹੜਾ ਫੜਿਆ ਜਾਂਦਾ ਹੈ ਤੇ ਔਰੰਗਜ਼ੇਬ ਨੇ ਦਾਰਾ ਸਿੱਕੋ ਨੂੰ ਕਤਲ ਕਰ ਦਿੱਤਾ ਸੀ, ਲੇਕਿਨ ਔਰੰਗਜ਼ੇਬ ਨੂੰ ਇਹ ਗੱਲ ਸਮਝ ਆ ਗਈ ਕਿ ਇੱਕ ਟੇਢੇ ਢੰਗ ਦੇ ਨਾਲ ਗੁਰੂ ਨਾਨਕ ਸਾਹਿਬ ਦੇ ਘਰ ਨੇ ਜਿਹੜੀ ਹੈ ਉਹ ਮੇਰੇ ਵੱਡੇ ਭਰਾ ਦਾਰਾ ਸਿੱਕੋ ਦੀ ਮਦਦ ਕੀਤੀ ਹੈ। ਇਸੇ ਕਰਕੇ ਔਰੰਗਜ਼ੇਬ ਬਾਦਸ਼ਾਹ ਗੁਰੂ ਸਾਹਿਬ ਨੂੰ ਆਪਣੇ ਕੋਲ ਸੱਦਣਾ ਚਾਹੁੰਦਾ ਸੀ। ਉਹਨੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੂੰ ਸੁਨੇਹਾ ਭੇਜਿਆ ਕਿ ਤੁਸੀਂ ਦਿੱਲੀ ਦੀ ਧਰਤੀ ਤੇ ਆਓ, ਮੈਂ ਤੁਹਾਡੇ ਨਾਲ ਮੁਲਾਕਾਤ ਕਰਨੀ ਚਾਹੁੰਦਾ ਹਾਂ। ਤਾਂ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਕਿਹਾ, ਨਹਿ ਮਲੇਸ਼ ਕੋ ਦਰਸ਼ ਦੇ ਹੈ, ਇਸ ਮਲੇਸ਼ ਦੇ ਮੱਥੇ ਨਹੀਂ ਲੱਗਣਾ। ਪਰ ਹੁਣ ਸੁਨੇਹਾ ਆਇਆ ਸੀ, ਇਸ ਕਰਕੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਆਪਣੇ ਵੱਡੇ ਪੁੱਤਰ ਬਾਬਾ ਰਾਮ ਰਾਏ ਜੀ ਨੂੰ ਭੇਜਿਆ। ਬਾਬਾ ਰਾਮ ਰਾਏ ਜੀ ਦੀ ਉਮਰ ਉਸ ਵੇਲੇ ਚੌਦਾਂ ਕੁ ਸਾਲ ਦੀ ਸੀ। ਬਾਬਾ ਰਾਮ ਰਾਏ ਬੜੇ ਹੀ ਤੀਖਣ ਬੁੱਧੀ ਵਾਲੇ ਸਨ ਔਰ ਬਹੁਤ ਹੀ ਸਿਆਣਪ ਦੇ ਨਾਲ ਭਰਪੂਰ ਸੀ। ਉਸ ਵੇਲੇ ਗੁਰੂ ਹਰਿਰਾਏ ਸਾਹਿਬ ਮਹਾਰਾਜ ਨੇ ਕਿਹਾ ਕਿ ਰਾਮ ਰਾਏ, ਤੇਰੇ ਸਿਰ ਦੇ ਉੱਪਰ ਗੁਰੂ ਨਾਨਕ ਸਾਹਿਬ ਜੀ ਦਾ ਹੱਥ ਹੈ, ਤਾਂ ਤੂੰ ਜਾ ਕੇ ਔਰੰਗਜ਼ੇਬ ਵੱਲੋਂ ਪੁੱਛੇ ਹੋਏ ਸਾਰੇ ਸਵਾਲਾਂ ਦੇ ਜਵਾਬ ਦੇਣੇ ਹੈ, ਕਿਸੇ ਪ੍ਰਕਾਰ ਦਾ ਮਨ ਵਿੱਚ ਭੈ ਡਰ ਜਿਹੜਾ ਉਹ ਨਹੀਂ ਰੱਖਣਾ।
ਬਾਬਾ ਰਾਮ ਰਾਏ ਜੀ ਦਿੱਲੀ ਦੀ ਧਰਤੀ ਤੇ ਜਾਂਦੇ ਹੈ, ਉਹਨਾਂ ਦਾ ਸ਼ਾਹੀ ਸਵਾਗਤ ਹੁੰਦਾ ਹੈ। ਤਾਂ ਸ਼ਾਹੀ ਸਵਾਗਤ ਵੇਖ ਕੇ ਕਿਤੇ ਨਾ ਕਿਤੇ ਬਾਬਾ ਰਾਮ ਰਾਏ ਜੀ ਦੇ ਮਨ ਵਿੱਚ ਖੜੋਤ ਆ ਜਾਂਦੀ ਹੈ। ਤਾਂ ਉਹਨਾਂ ਨੇ ਉਸ ਵੇਲੇ ਦੇ ਨਾਲ ਔਰੰਗਜ਼ੇਬ ਦੇ ਸਾਰੇ ਸਵਾਲਾਂ ਦਾ ਜਵਾਬ ਵੀ ਦਿੱਤਾ, ਜਿਹਦੇ ਕਰਕੇ ਔਰੰਗਜ਼ੇਬ ਜਿਹੜਾ ਸੀ ਉਹ ਪ੍ਰਭਾਵਿਤ ਹੋ ਗਿਆ ਔਰ ਸਹਿਜੇ ਸਹਿਜੇ ਗੁਰੂ ਨਾਨਕ ਦੇ ਘਰ ਦੇ ਨੇੜੇ ਹੋਣ ਲੱਗਿਆ। ਜਿਹੜੇ ਉੱਥੇ ਕਾਜ਼ੀ ਲੋਕ ਬੈਠੇ ਸੀ, ਜਿਹੜੇ ਮੁੱਲਾ ਲੋਕ ਬੈਠੇ ਸੀ, ਉਹਨਾਂ ਨੂੰ ਇਹ ਗੱਲ ਚੰਗੀ ਨਾ ਲੱਗੀ ਕਿ ਔਰੰਗਜ਼ੇਬ ਦਾ ਝੁਕਾਅ ਜਿਹੜਾ ਬਾਬਾ ਰਾਮ ਰਾਏ ਦੇ ਵੱਲ ਹੁੰਦਾ ਪਿਆ ਹੈ। ਉਸ ਵੇਲੇ ਉਹਨਾਂ ਕਾਜ਼ੀ ਤੇ ਮੁੱਲਾ ਲੋਕਾਂ ਨੇ ਬਾਬਾ ਰਾਮ ਰਾਏ ਜੀ ਨੂੰ ਇੱਕ ਸਵਾਲ ਪੁੱਛਿਆ ਕਿ ਤੁਹਾਡੀ ਬਾਣੀ ਦੇ ਵਿੱਚ ਲਿਖਿਆ ਹੈ, ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਇੱਥੇ ਮੁਸਲਮਾਨਾਂ ਨੂੰ ਮਾੜਾ ਲਿਖਿਆ ਹੈ। ਹਾਲਾਂਕਿ ਬਾਬਾ ਰਾਮ ਰਾਏ ਜਵਾਬ ਦੇਣਾ ਚਾਹੁੰਦੇ ਤਾਂ ਦੇ ਸਕਦੇ ਸੀ ਕਿ ਇੱਥੇ ਕਿਸੇ ਮੁਸਲਮਾਨ ਨੂੰ ਮਾੜਾ ਨਹੀਂ ਲਿਖਿਆ, ਬਲਕਿ ਇੱਥੇ ਤੇ ਉਸ ਮਿੱਥ ਦਾ ਖੰਡਨ ਕੀਤਾ ਗਿਆ ਹੈ ਜਿਹੜੀ ਇਸਲਾਮ ਧਰਮ ਦੇ ਲੋਕ ਬਣਾ ਕੇ ਬੈਠੇ ਹੋਏ ਹੈ। ਇਸਲਾਮ ਤੇ ਈਸਾਈਅਤ ਦਾ ਮੰਨਣਾ ਹੈ ਕਿ ਜਦੋਂ ਕੋਈ ਜੀਵ ਚੜ੍ਹਾਈ ਕਰ ਜੇ ਤਾਂ ਉਹਨੂੰ ਜਿਹੜਾ ਹੈ ਉਹ ਮਿੱਟੀ ਦੇ ਵਿੱਚ ਦਫਨ ਕਰ ਦਿੱਤਾ ਜਾਂਦਾ ਹੈ, ਤਾਂ ਜੇਕਰ ਅੱਗ ਦੇ ਵਿੱਚ ਜੀਵ ਸੜ ਜਾਏ ਤੇ ਉਹ ਅਪਵਿੱਤਰ ਹੋ ਜਾਂਦਾ ਹੈ, ਭਾਵ ਭਿੱਟਿਆ ਜਾਂਦਾ ਹੈ। ਤਾਂ ਇਸਲਾਮ ਤੇ ਈਸਾਈਅਤ ਦਾ ਮੰਨਣਾ ਹੈ ਕਿ ਮੰਨਣਾ ਹੈ ਕਿ ਫਿਰ ਇੱਕ ਦਿਨ ਕਿਆਮਤ ਆਏਗੀ ਤੇ ਕਿਆਮਤ ਦੇ ਨਾਲ ਜਿਹੜਾ ਵਾ ਉਹ ਸਾਰੇ ਮੁਰਦੇ ਉੱਠ ਪੈਣਗੇ ਤੇ ਰੱਬ ਦੇ ਘਰ ਵਿੱਚ ਉਹਨਾਂ ਦਾ ਹਿਸਾਬ ਹੋਏਗਾ। ਇਸਲਾਮ ਵਾਲੇ ਕਹਿੰਦੇ ਸਾਡਾ ਪੈਗੰਬਰ ਹਜ਼ਰਤ ਮੁਹੰਮਦ ਸਾਹਿਬ ਕੋਲ ਬੈਠੇ ਹੋਣਗੇ ਔਰ ਈਸਾਈਅਤ ਵਾਲੇ ਕਹਿੰਦੇ ਸਾਡਾ ਪੈਗੰਬਰ ਈਸਾ ਕੋਲ ਬੈਠਾ ਹੋਏਗਾ, ਜਿਨ੍ਹਾਂ ਦੀ ਸ਼ਾਦੀ ਜਿਨ੍ਹਾਂ ਦੀ ਗਵਾਹੀ ਭਰੇਗਾ ਤੇ ਉਹ ਰੱਬ ਦੇ ਘਰ 'ਚ ਪਾਸ ਹੋ ਜਾਣਗੇ, ਬਾਕੀ ਫੇਲ ਹੋ ਜਾਣਗੇ। ਇੱਥੇ ਗੁਰੂ ਨਾਨਕ ਸਾਹਿਬ ਮਹਾਰਾਜ ਇਸ ਮਿੱਥ ਦਾ ਖੰਡਨ ਕਰਦੇ ਹੈ ਕਿ ਤੁਸੀਂ ਕਹਿੰਦੇ ਹੋ ਵੀ ਅੱਗ ਦੇ ਵਿੱਚ ਨਹੀਂ ਸੜਨਾ ਚਾਹੀਦਾ, ਪਰ ਜਦੋਂ ਤੁਸੀਂ ਜੀਵ ਨੂੰ ਚੁੱਕ ਕੇ ਮਿੱਟੀ ਦੇ ਵਿੱਚ ਦਫਨ ਕਰ ਦਿੰਦੇ ਹੋ ਤਾਂ ਉਹ ਜਿਹੜਾ ਸਰੀਰ ਹੈ ਉਹ ਮਿੱਟੀ ਦਾ ਰੂਪ ਹੋ ਜਾਂਦਾ ਹੈ, ਉਹ ਮਿੱਟੀ ਬੜੀ ਚੀਕਣੀ ਹੋ ਜਾਂਦੀ ਹੈ, ਉਹਨੂੰ ਇੱਕ ਘੁਮਿਆਰ ਜਿਹੜਾ ਖਰੀਦ ਲੈਂਦਾ ਹੈ, ਮਿੱਟੀ ਨੂੰ ਗੁੰਨਣ ਤੋਂ ਬਾਅਦ ਉਹਦੀਆਂ ਇੱਟਾਂ ਬਣਾਉਂਦਾ ਹੈ, ਉਹਦੇ ਭਾਂਡੇ ਬਣਾਉਂਦਾ ਹੈ ਤੇ ਫਿਰ ਇੱਟਾਂ ਨੂੰ ਤੇ ਭਾਂਡਿਆਂ ਨੂੰ ਪਕਾਉਣ ਵਾਸਤੇ ਉਹ ਅੱਗ ਦੇ ਉੱਪਰ ਰੱਖਦਾ ਹੈ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਹੈ ਇਸ ਤਰ੍ਹਾਂ ਦੇ ਨਾਲ ਤੁਹਾਡੀ ਮਿੱਝ ਜਿਹੜੀ ਹੈ ਹੁਣ ਅੱਗ ਦੇ ਵਿੱਚ ਸੜਦੀ ਪਈ ਹੈ। ਤਾਂ ਬਾਬਾ ਰਾਮ ਰਾਏ ਜੀ ਜਵਾਬ ਦੇਣਾ ਚਾਹੁੰਦੇ ਤਾਂ ਦੇ ਸਕਦੇ ਸੀ, ਪਰ ਉਹਨਾਂ ਸੋਚਿਆ ਕਿਧਰੇ ਔਰੰਗਜ਼ੇਬ ਬਾਦਸ਼ਾਹ ਨਾਰਾਜ਼ ਹੀ ਨਾ ਹੋ ਜੇ, ਇਸੇ ਕਰਕੇ ਉਹਨਾਂ ਨੇ ਇਸ ਪਾਵਨ ਪੰਕਤੀ ਦਾ ਅੱਖਰ ਜਿਹੜਾ ਸੀ ਉਹ ਤਬਦੀਲ ਕਰ ਦਿੱਤਾ ਕਿ ਬਾਦਸ਼ਾਹ ਸਲਾਮਤ ਉੱਥੇ ਮੁਸਲਮਾਨ ਨਹੀਂ, ਉੱਥੇ ਬੇਈਮਾਨ ਲਿਖਿਆ ਹੈ। ਤਾਂ ਇਸ ਤਰ੍ਹਾਂ ਦੇ ਨਾਲ ਬਾਬਾ ਰਾਮ ਰਾਏ ਜੀ ਜਿਹੜੇ ਹੈ ਉਹ ਗੁਰੂ ਘਰ ਤੋਂ ਮੁਨਕਰ ਹੋ ਜਾਂਦੇ ਹੈ। ਸਿੱਖਾਂ ਨੇ ਜਦੋਂ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਦੱਸਿਆ ਤਾਂ ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿਣ ਲੱਗੇ ਕਿ ਰਾਮ ਰਾਏ ਨੂੰ ਕਹਿ ਦੇਣਾ ਵੀ ਅੱਜ ਤੋਂ ਬਾਅਦ ਸਾਡੇ ਉਹ ਮੱਥੇ ਨਾ ਲੱਗੇ। ਜਦੋਂ ਬਾਬਾ ਰਾਮ ਰਾਏ ਦਿੱਲੀ ਤੋਂ ਵਾਪਸ ਆਉਂਦੇ ਹੈ ਤਾਂ ਉਸ ਵੇਲੇ ਕੋਟ ਪਠਾਣਾ ਦੀ ਧਰਤੀ ਤੋਂ ਗੁਰੂ ਹਰਰਾਏ ਸਾਹਿਬ ਮਹਾਰਾਜ ਨੂੰ ਸੁਨੇਹਾ ਭੇਜਦੇ, ਸਤਿਗੁਰੂ ਮੇਰੇ ਵਾਸਤੇ ਕੀ ਹੁਕਮ ਹੈ? ਤਾਂ ਗੁਰੂ ਹਰਰਾਏ ਸਾਹਿਬ ਮਹਾਰਾਜ ਕਹਿੰਦੇ ਹੈ ਤੇਰਾ ਜਿੱਧਰ ਨੂੰ ਮੂੰਹ ਹੈ ਉਧਰ ਨੂੰ ਚਲਿਆ ਜਾ, ਸਾਡੇ ਮੱਥੇ ਨਹੀਂ ਲੱਗਣਾ। ਤਾਂ ਉਸ ਵੇਲੇ ਦੇ ਨਾਲ ਬਾਬਾ ਰਾਮ ਰਾਏ ਜੀ ਦਾ ਮੂੰਹ ਜਿਹੜਾ ਲਾਹੌਰ ਵੱਲ ਹੁੰਦਾ ਹੈ, ਬਾਬਾ ਰਾਮ ਰਾਏ ਲਾਹੌਰ ਚਲੇ ਜਾਂਦੇ ਹੈ।
ਲਾਹੌਰ ਤੋਂ ਬਾਅਦ ਫੇਰ ਦਿੱਲੀ ਚਲੇ ਜਾਂਦੇ ਆ ਔਰ ਜਾ ਕੇ ਔਰੰਗਜ਼ੇਬ ਨੂੰ ਕਹਿੰਦੇ ਆ ਕਿ ਮੇਰੇ ਪਿਤਾ ਜੀ ਨੇ ਮੈਨੂੰ ਘਰੋਂ ਕੱਢਤਾ ਹੈ। ਫਿਰ ਔਰੰਗਜ਼ੇਬ ਜਿਹੜਾ ਵਾ ਉਹ ਇੱਕ ਜ਼ਗੀਰ ਦਿੰਦਾ ਹੈ। ਦੇਹਰਾਦੂਨ ਦੀ ਧਰਤੀ ਦੇ ਉੱਪਰ ਬਾਬਾ ਰਾਮ ਰਾਏ ਜਿਹੜੇ ਉਹ ਆਪਣਾ ਡੇਰਾ ਸਥਾਪਿਤ ਕਰਕੇ ਬੈਠ ਜਾਂਦੇ ਹੈ। ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲਦੇ ਵੀ ਹੈ। ਜਮਨਾ ਦਰਿਆ ਦੇ ਵਿਚਕਾਰ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਉਹਨਾਂ ਦੀ ਮੁਲਾਕਾਤ ਵੀ ਹੁੰਦੀ ਹੈ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਬਾਬਾ ਰਾਮ ਰਾਏ ਚੜ੍ਹਾਈ ਕਰ ਜਾਂਦਾ ਹੈ ਤੇ ਉਹਦੇ ਸਤਾਰਵੀਂ ਦੇ ਉੱਪਰ ਵੀ ਜਾਂਦੇ ਹੈ। ਇਸ ਤਰ੍ਹਾਂ ਦੇ ਨਾਲ ਬਾਬਾ ਰਾਮ ਰਾਏ ਤੇ ਗੁਰੂ ਘਰ ਤੋਂ ਮੁਨਕਰ ਹੋ ਚੁੱਕੇ ਸਨ। ਹੁਣ ਗੁਰੂ ਹਰਰਾਏ ਸਾਹਿਬ ਮਹਾਰਾਜ ਜਦੋਂ ਜੋਤੀ ਜੋਤ ਸਮਾਉਣ ਲੱਗੇ, ਅਕਤੂਬਰ ਸੋਲਾਂ ਸੌ ਇਕਾਹਠ ਈਸਵੀ ਨੂੰ ਪੰਜ ਸਾਲ ਤਿੰਨ ਮਹੀਨੇ ਦੀ ਉਮਰ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੀ, ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਗੁਰਤਾ ਗੱਦੀ ਤੇ ਸੁਸ਼ੋਭਿਤ ਕਰ ਦਿੱਤਾ ਜਾਂਦਾ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਨੇ ਸਿੱਖਾਂ ਨੂੰ ਕਿਹਾ ਵੀ ਇਸ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਸਾਡਾ ਹੀ ਰੂਪ ਜਾਣਨਾ ਹੈ। ਤਾਂ ਉਸ ਵੇਲੇ ਦੇ ਨਾਲ ਸਿੱਖ ਸੰਗਤਾਂ ਨੇ ਨਮਸਕਾਰਾਂ ਕੀਤੀਆਂ, ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜਿਹੜੇ ਉਹ ਗੁਰਤਾ ਗੱਦੀ ਤੇ ਸੁਸ਼ੋਭਿਤ ਹੋ ਜਾਂਦੇ ਆ। ਹਾਲਾਂਕਿ ਜੇ ਭਾਰਤੀ ਕਾਨੂੰਨ ਦੀ ਗੱਲ ਕਰੀਏ ਤਾਂ ਕਾਨੂੰਨ ਇਹ ਗੱਲ ਕਹਿੰਦਾ ਏ ਕਿ ਜਦੋਂ ਬੱਚਾ ਅਠਾਰਾਂ ਸਾਲ ਦਾ ਹੁੰਦਾ ਏ, ਉਹਨੂੰ ਕੋਈ ਹੱਕ ਜਿਹੜਾ ਪ੍ਰਾਪਤ ਹੁੰਦਾ ਏ, ਉਹ ਵੋਟ ਪਾ ਸਕਦਾ ਏ, ਉਹ ਨੌਕਰੀ ਲੈ ਸਕਦਾ ਏ। ਅਠਾਰਾਂ ਸਾਲ ਤੋਂ ਛੋਟੇ ਬੱਚੇ ਨੂੰ ਨਾਬਾਲਗ ਕਿਹਾ ਜਾਂਦਾ ਏ, ਇਹਨੂੰ ਕੋਈ ਵੀ ਹੱਕ ਜਿਹੜਾ ਉਹ ਨਹੀਂ ਹੈਗਾ। ਗੁਰੂ ਨਾਨਕ ਦੇ ਘਰ ਵਿੱਚ ਇੱਦਾਂ ਨਹੀਂ ਹੈ, ਰੂਹਾਨੀਅਤ ਦੇ ਰਾਹ ਵਿੱਚ ਇੱਦਾਂ ਨਹੀਂ ਹੈ। ਇੱਥੇ ਪੰਜ ਸਾਲ ਤਿੰਨ ਮਹੀਨੇ ਦੇ ਗੁਰੂ ਹਰਿਕ੍ਰਿਸ਼ਨ ਸਾਹਿਬ ਗੁਰੂ ਹੋ ਸਕਦੇ ਹੈ। ਇੱਥੇ ਸੱਤ ਤੇ ਨੌ ਸਾਲ ਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸ਼ਹਾਦਤ ਦਾ ਜਾਮ ਪੀ ਸਕਦੇ ਹੈ। ਇੱਥੇ ਬਾਰਾਂ ਸਾਲ ਦੀ ਉਮਰ ਦੇ ਵਿੱਚ ਬੂੜੇ ਤੋਂ ਬਾਬਾ ਬੁੱਢਾ ਬਣ ਸਕਦੇ ਹੈ। ਤਾਂ ਇਹ ਗੁਰੂ ਨਾਨਕ ਦਾ ਘਰ ਦੁਨੀਆ ਦੇ ਨਾਲੋਂ ਬਿਲਕੁਲ ਵੱਖਰਾ ਹੈ। ਧਰਮ ਦੇ ਰਾਹ ਦੇ ਵਿੱਚ ਉਮਰ ਦੀ ਜਿਹੜੀ ਹੈ ਉਹ ਕੋਈ ਗੱਲ ਨਹੀਂ ਹੁੰਦੀ, ਉਮਰ ਜਿਹੜੀ ਹੈ ਉਹ ਕੋਈ ਵੀ ਹੋ ਸਕਦੀ ਹੈ ਤੇ ਬੰਦਾ ਧਰਮੀ ਬਣ ਸਕਦਾ ਹੈ, ਬਜ਼ੁਰਗ ਵੀ ਬਣ ਸਕਦਾ ਹੈ ਤੇ ਬਚਪਨ ਦੇ ਵਿੱਚ ਬੰਦਾ ਜਿਹੜਾ ਉਹ ਵੀ ਧਰਮੀ ਬਣ ਸਕਦਾ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੱਚਾ ਪਾਤਸ਼ਾਹ ਪੰਜ ਸਾਲ ਤਿੰਨ ਮਹੀਨੇ ਦੀ ਉਮਰ ਦੇ ਵਿੱਚ ਸੋਲਾਂ ਸੌ ਇਕਾਹਠ ਈਸਵੀ ਨੂੰ ਗੁਰਤਾ ਗੱਦੀ ਤੇ ਸੁਸ਼ੋਭਿਤ ਹੋ ਜਾਂਦੇ ਹੈ। ਤਾਂ ਫਿਰ ਬਹੁਤ ਵਾਰ ਉਹਨਾਂ ਦੀ ਪ੍ਰੀਖਿਆ ਲੈਣ ਦਾ ਯਤਨ ਕੀਤਾ ਗਿਆ, ਵਿਰੋਧੀਆਂ ਦੇ ਵੱਲੋਂ ਵੀ ਔਰ ਹੋਰ ਲੋਕਾਂ ਦੇ ਵੱਲੋਂ ਵੀ। ਬਾਰ-ਬਾਰ ਗੁਰੂ ਹਰ ਹਰਿਕ੍ਰਿਸ਼ਨ ਸਾਹਿਬ ਜੀ ਦੀ ਪ੍ਰੀਖਿਆ ਜਿਹੜੀ ਉਹ ਲਈ ਗਈ। ਇਹਦੇ ਨਾਲ ਸੰਬੰਧਿਤ ਹੀ ਸਾਨੂੰ ਸਾਰੀਆਂ ਸਾਖੀਆਂ ਜਿਹੜੀਆਂ ਉਹ ਮਿਲਦੀਆਂ। ਤਾਂ ਉਸ ਵੇਲੇ ਜਿਹੜੇ ਵਿਰੋਧੀ ਸਨ ਉਹਨਾਂ ਸੋਚਿਆ ਵੀ ਅੱਗੇ ਤੇ ਵੱਡੀ ਉਮਰ ਵਾਲੇ ਗੁਰੂ ਬਣਦੇ ਸੀ, ਇਹ ਛੋਟੀ ਉਮਰ ਵਾਲਾ ਗੁਰੂ ਬਣ ਗਿਆ, ਤਾਂ ਇਹਨੂੰ ਕੀ ਪਤਾ ਹੋਏਗਾ, ਆਪਾਂ ਗੁਰੂ ਨਾਨਕ ਦੇ ਘਰ ਨੂੰ ਨੀਵਾਂ ਵਿਖਾਉਣ ਦਾ ਕੋਈ ਯਤਨ ਕਰਾਂਗੇ। ਉਹਦੇ ਵਾਸਤੇ ਉਹਨਾਂ ਇੱਕ ਕੋਹੜੀ ਨੂੰ ਚੁੱਕਿਆ, ਉਹਨੂੰ ਬੜਾ ਸਮਝਾਇਆ ਗਿਆ। ਜਿੱਧਰ ਦੀ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚਾ ਪਾਤਸ਼ਾਹ ਜੀ ਪਾਲਕੀ 'ਚ ਬੈਠ ਕੇ ਲੰਘ ਰਹੇ ਸਨ ਤਾਂ ਉਸ ਰਸਤੇ ਦੇ ਵਿੱਚ ਉਸ ਕੋਹੜੀ ਨੂੰ ਲਟਾ ਦਿੱਤਾ ਗਿਆ ਔਰ ਉਹ ਬਾਰ-ਬਾਰ ਇੱਕੋ ਪੰਕਤੀ ਪੜ੍ਹ ਰਿਹਾ ਸੀ, ਰੋਗੀ ਕਾ ਪ੍ਰਭ ਖੰਡੋ ਰੋਗ। ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਮੁਬਾਰਕ ਕੰਨਾਂ ਦੇ ਵਿੱਚ ਇਹ ਆਵਾਜ਼ ਪਈ, ਰੋਗੀ ਕਾ ਪ੍ਰਭ ਖੰਡੋ ਰੋਗ।
ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਕਹਿਣ ਲੱਗੇ, ਇਹ ਕੌਣ ਹੈ? ਤਾਂ ਸਿੱਖਾਂ ਕਿਹਾ, ਜੀ ਕੋਈ ਕੋਹੜੀ ਹੈ। ਮਹਾਰਾਜ ਜੀ ਆਪਣੀ ਪਾਲਕੀ ਚੋਂ ਉਤਰਦੇ ਹੈ ਤਾਂ ਉਹਦਾ ਮੁਖ ਸਾਫ਼ ਕਰਦੇ ਹੈ। ਸਿੱਖਾਂ ਨੂੰ ਕਹਿੰਦੇ ਹੈ ਵੀ ਇਹਦਾ ਇਸ਼ਨਾਨ ਕਰਵਾਓ, ਤੇ ਨਾਲੇ ਮਹਾਰਾਜ ਕਹਿੰਦੇ ਨੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਜਿਹੜਾ ਦਵਾਖਾਨਾ ਹੈ ਉਹਦੇ ਵਿੱਚੋਂ ਦਵਾ ਦਾਰੂ ਦਾ ਪ੍ਰਬੰਧ ਕਰੋ। ਇਸ ਤਰ੍ਹਾਂ ਦੇ ਨਾਲ ਸਹਿਜੇ ਸਹਿਜੇ ਉਹ ਜਿਹੜਾ ਕੋਹੜੀ ਹੈ ਉਹ ਠੀਕ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਵੀ ਦੇਪਾਲਪੁਰ ਦੀ ਧਰਤੀ ਦੇ ਉੱਪਰ ਕੋਹੜੀ ਨੂੰ ਠੀਕ ਕੀਤਾ ਸੀ। ਗੁਰੂ ਅਮਰਦਾਸ ਮਹਾਰਾਜ ਜੀ ਨੇ ਵੀ ਪ੍ਰੇਮੇ ਕੋਹੜੀ ਨੂੰ ਠੀਕ ਕੀਤਾ ਸੀ। ਗੁਰੂ ਅਰਜਨ ਸਾਹਿਬ ਮਹਾਰਾਜ ਨੇ ਤੇ ਤਰਨਤਾਰਨ ਸਾਹਿਬ ਦੀ ਧਰਤੀ ਤੇ ਕੋਹੜਖਾਨਾ ਹੀ ਤਿਆਰ ਕਰਵਾ ਦਿੱਤਾ ਸੀ। ਤਾਂ ਇਦਾਂ ਹੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ ਵੀ ਉਸ ਕੋਹੜੀ ਨੂੰ ਰੋਗ ਮੁਕਤ ਕਰ ਦਿੱਤਾ ਸੀ। ਤਾਂ ਇਸ ਤੋਂ ਬਾਅਦ ਕੀ ਹੁੰਦਾ ਏ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਅੰਦਰ ਉਸ ਵੇਲੇ ਇੱਕ ਸ਼ਾਹੂਕਾਰ ਆਉਂਦਾ ਹੈ। ਇਹ ਰੋਪੜ ਦਾ ਰਹਿਣ ਵਾਲਾ ਸੀ, ਇਹਦਾ ਨਾਂ ਸੀ ਰਾਜਾ ਰਾਮ। ਇਹ ਆਇਆ ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਉਹਨਾਂ ਨੇ ਉਸੇ ਵੇਲੇ ਸਿੱਖਾਂ ਨੂੰ ਹੁਕਮ ਕੀਤਾ ਵੀ ਇਹ ਜਿਹੜਾ ਸ਼ਾਹੂਕਾਰ ਆ ਰਿਹਾ ਹੈ ਇਹਨੂੰ ਗੁਰੂ ਦਰਬਾਰ ਦੇ ਵਿੱਚ ਦਾਖਲ ਨਹੀਂ ਹੋਣ ਦੇਣਾ। ਤਾਂ ਉਸ ਵੇਲੇ ਸਿੱਖਾਂ ਨੇ ਇਸ ਰਾਜੇ ਰਾਮ ਨੂੰ ਰੋਕ ਦਿੱਤਾ। ਉਹ ਕਹਿਣ ਲੱਗਿਆ ਵੀ ਮੇਰਾ ਕਸੂਰ ਕੀ ਹੈ? ਸਿੱਖਾਂ ਨੇ ਜਾ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਪੁੱਛਿਆ ਵੀ ਉਹ ਸ਼ਾਹੂਕਾਰ ਪੁੱਛਦਾ ਮੇਰਾ ਕਸੂਰ ਕੀ ਹੈ? ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚਾ ਪਾਤਸ਼ਾਹ ਕਹਿਣ ਲੱਗੇ ਕਿ ਬੱਚੀ ਨੂੰ ਮਾਰਨ ਤੋਂ ਬਾਅਦ ਹੁਣ ਗੁਰੂ ਨਾਨਕ ਦੇ ਘਰ ਵਿੱਚ ਆ ਗਏ ਹੋ। ਤਾਂ ਉਹਨੂੰ ਸਮਝ ਆਈ ਇਸ ਰਾਜੇ ਰਾਮ ਨੇ ਆਪਣੀ ਬੱਚੀ ਦਾ ਕਤਲ ਕੀਤਾ ਸੀ। ਜਿਵੇਂ ਅੱਜ ਦੇ ਸਮੇਂ ਵਿੱਚ ਭਰੂਣ ਹੱਤਿਆ ਕੀਤੀ ਜਾਂਦੀ ਹੈ, ਅੱਜ ਦੇ ਸਮੇਂ ਅੰਦਰ ਬੱਚੀ ਨੂੰ ਜਨਮ ਤੋਂ ਪਹਿਲਾਂ ਮਾਰ ਦਿੱਤਾ ਜਾਂਦਾ ਹੈ, ਪੁਰਾਣੇ ਸਮੇਂ ਦੇ ਵਿੱਚ ਬੱਚੀ ਨੂੰ ਜਨਮ ਤੋਂ ਬਾਅਦ ਵਿੱਚ ਮਾਰ ਦਿੱਤਾ ਜਾਂਦਾ ਸੀ। ਤਾਂ ਉਸ ਵੇਲੇ ਰਾਜਾ ਰਾਮ ਵੀ ਬੱਚੀ ਨੂੰ ਮਾਰਨ ਤੋਂ ਬਾਅਦ ਜਿਹੜਾ ਸੀ ਗੁਰੂ ਘਰ ਵਿੱਚ ਆਇਆ ਸੀ। ਮਹਾਰਾਜ ਕਹਿਣ ਲੱਗੇ ਕਿ ਇਹ ਗੁਰੂ ਦਰਬਾਰ 'ਚ ਦਾਖਲ ਨਹੀਂ ਹੋ ਸਕਦਾ। ਜਦੋਂ ਉਹਨੇ ਫਿਰ ਪਛਤਾਵਾ ਕੀਤਾ ਤਾਂ ਉਸ ਵੇਲੇ ਉਹਨੇ ਮਾਫੀ ਮੰਗੀ, ਫਿਰ ਉਹ ਗੁਰੂ ਦਰਬਾਰ ਦੇ ਵਿੱਚ ਦਾਖਲ ਹੋਇਆ। ਪਿਛਲੇ ਸਾਰੇ ਕੀਤੇ ਹੋਏ ਕੁਕਰਮਾਂ ਦੀ ਉਹਨੇ ਸਤਿਗੁਰਾਂ ਦੇ ਕੋਲੋਂ ਮਾਫੀ ਮੰਗ ਕੇ ਅੱਗੇ ਵਾਸਤੇ ਗੁਰਮਤਿ ਦਾ ਉਪਦੇਸ਼ ਜਿਹੜਾ ਉਹ ਧਾਰਨ ਕੀਤਾ। ਜਦੋਂ ਸੰਗਤਾਂ ਗੁਰੂ ਦਰਬਾਰ ਦੇ ਵਿੱਚ ਆ ਰਹੀਆਂ ਸੀ ਤੇ ਸੰਗਤਾਂ ਦੇ ਮਗਰ ਮਗਰ ਇੱਕ ਚੋਰ ਵੀ ਆ ਜਾਂਦਾ। ਜਦੋਂ ਸੰਗਤਾਂ ਜਿਹੜੀਆਂ ਗੁਰੂ ਦਰਬਾਰ ਦੇ ਵਿੱਚ ਆਣ ਕੇ ਲੰਗਰ ਛਕਣ ਵਾਸਤੇ ਜਾਂਦੀਆਂ ਤਾਂ ਇਹ ਚੋਰ ਵੀ ਆਣ ਕੇ ਲੰਗਰ ਛਕਣ ਲੱਗ ਗਿਆ। ਜਦੋਂ ਇਹਨੇ ਇੱਕ ਬੁਰਕੀ ਤੋੜੀ ਤਾਂ ਤੋੜ ਕੇ ਮੂੰਹ ਦੇ ਵਿੱਚ ਪਾਈ। ਹੁਣ ਜਿਹੜੇ ਲੰਗਰ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਜਪ ਕੇ ਭੋਜਨ ਤਿਆਰ ਕੀਤਾ ਗਿਆ, ਲੰਗਰ ਤਿਆਰ ਕੀਤਾ ਗਿਆ ਹੈ, ਆਪਾਂ ਗੁਰੂ ਕੇ ਲੰਗਰ ਨੂੰ ਕਹਿੰਦੇ ਪ੍ਰਸ਼ਾਦਾ ਹਾਂ। ਪ੍ਰਸ਼ਾਦਾ ਕਿਹਾ ਹੀ ਤਾਂ ਜਾਂਦਾ ਕਿਉਂਕਿ ਪ੍ਰਸ਼ਾਦ ਤੋਂ ਬਣਿਆ, ਪ੍ਰਸ਼ਾਦ ਦਾ ਭਾਵ ਕਿਰਪਾ। ਤਾਂ ਜਦੋਂ ਇਹਦੇ ਅੰਦਰ ਹੁਣ ਕਿਰਪਾ ਵਰਤਣੀ ਸ਼ੁਰੂ ਹੋਈ, ਇਹਦਾ ਮਨ ਜਿਹੜਾ ਬਦਲਣਾ ਸ਼ੁਰੂ ਹੋ ਗਿਆ। ਇਹਨੇ ਵੇਖਿਆ ਵੀ ਆਇਆ ਤੇ ਮੈਂ ਚੋਰੀ ਕਰਨ ਸੀ, ਪਰ ਜਿੱਥੇ ਫਰੀ ਦੇ ਵਿੱਚ ਹੀ ਗੁਰੂ ਕਾ ਲੰਗਰ ਜਿਹੜਾ ਛਕਾਇਆ ਜਾ ਰਿਹਾ, ਜਿੱਥੇ ਜਿਹੜਾ ਵਾ ਇੰਨੀਆਂ ਸੰਗਤਾਂ ਨਤਮਸਤਕ ਹੋਣ ਵਾਸਤੇ ਆਈਆਂ, ਤੇ ਤੂੰ ਉੱਥੇ ਚੋਰੀ ਕਰੇਂਗਾ। ਫਿਰ ਇਹਨੇ ਕਿਹਾ ਵੀ ਚਲੋ ਹੁਣ ਗੁਰੂ ਦੇ ਆਪਾਂ ਦਰਸ਼ਨ ਕਰਦੇ ਹਾਂ। ਜਦੋਂ ਗੁਰੂ ਦੇ ਦਰਸ਼ਨ ਕਰਨ ਵਾਸਤੇ ਲਾਈਨ ਦੇ ਵਿੱਚ ਲੱਗਿਆ ਤੇ ਸਾਹਮਣੇ ਕੀ ਤੱਕਦਾ ਏ ਕਿ ਛੇ ਤੋਂ ਸੱਤ ਸਾਲ ਦੀ ਉਮਰ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੀ। ਕਹਿੰਦਾ ਲੋ ਇਹ ਜਿਹੜੇ ਸਿੱਖ ਹੈ ਭੋਲੇ ਹੈ, ਇਹ ਇੱਕ ਛੇ ਸਾਲ ਦੇ ਬੱਚੇ ਨੂੰ ਮੱਥਾ ਟੇਕੀ ਜਾਂਦੇ, ਕਿਵੇਂ ਗੁਰੂ ਹੋ ਸਕਦਾ ਹੈ? ਤਾਂ ਉਸ ਵੇਲੇ ਇਹਨੇ ਮਨ ਵਿੱਚ ਖਿਆਲ ਕੀਤਾ, ਕਹਿੰਦਾ ਜੇ ਗੁਰੂ ਬੁੱਝ ਲੈ ਵੀ ਮੈਂ ਕੀ ਕਰਨ ਵਾਸਤੇ ਆਇਆ ਤਾਂ ਮੈਂ ਇਹ ਸਵੀਕਾਰ ਕਰ ਲਾਂਗਾ ਵੀ ਇਹ ਸੱਚਾ ਗੁਰੂ ਹੈ। ਤਾਂ ਉਸ ਵੇਲੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਕਹਿਣ ਲੱਗੇ ਕਿ ਚੋਰ ਕੀ ਹਾਮਾ ਭਰੇ ਨਾ ਕੋਏ, ਚੋਰ ਕੀਆ ਚੰਗਾ ਕਿਉ ਹੋਏ। ਤਾਂ ਹੁਣ ਇਹ ਚੋਰ ਕਹਿਣ ਲੱਗਿਆ ਵੀ ਸਾਰੀ ਸੰਗਤ ਬੈਠੀ ਏ, ਕੀ ਪਤਾ ਕਿਹਨੂੰ ਕਿਹਾ, ਮੇਰਾ ਨਾਂ ਲੈ ਕੇ ਕਹਿਣ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ। ਤਾਂ ਉਸ ਵੇਲੇ ਸਤਿਗੁਰੂ ਨਾਂ ਲੈ ਕੇ ਕਹਿੰਦੇ, ਕਿਉਂ ਜਸਵੰਤ ਰਾਏ, ਚੋਰ ਦੀ ਹਾਮੀ ਕੋਈ ਨਹੀਂ ਭਰਦਾ ਹੁੰਦਾ। ਜਸਵੰਤ ਰਾਏ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਚਰਨਾਂ ਤੇ ਢਹਿ ਪਿਆ, ਮਹਾਰਾਜ ਮੈਨੂੰ ਮਾਫ ਕਰ ਦਿਓ, ਮੈਂ ਹੀ ਚੋਰ ਹਾਂ, ਮੈਂ ਹੀ ਚੋਰੀ ਕਰਨ ਦੀ ਭਾਵਨਾ ਨਾਲ ਆਇਆ ਸੀ, ਪਰ ਅੱਜ ਤੋਂ ਬਾਅਦ ਮੈਂ ਚੋਰੀ ਕਰਨੀ ਛੱਡੀ, ਮੈਨੂੰ ਜਿਹੜਾ ਉਹ ਸੱਚ ਦਾ ਉਪਦੇਸ਼ ਦਿਓ। ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੇ ਨਜ਼ਰੇ ਰਹਿਮਤ ਕੀਤੀ, ਤਾਂ ਉਸ ਵੇਲੇ ਦੇ ਨਾਲ ਜਸਵੰਤ ਰਾਏ ਦਾ ਪਾਰ ਉਤਾਰਾ ਕਰ ਦਿੱਤਾ। ਫਿਰ ਉਸੇ ਤਰ੍ਹਾਂ ਦੇ ਨਾਲ ਹੀ ਜਿਵੇਂ ਔਰੰਗਜ਼ੇਬ ਨੇ ਸੱਤਵੇਂ ਪਾਤਸ਼ਾਹ ਜੀ ਨੂੰ ਸੁਨੇਹਾ ਭੇਜਿਆ ਸੀ ਕਿ ਤੁਸੀਂ ਜਿਹੜਾ ਉਹ ਦਿੱਲੀ ਦੀ ਧਰਤੀ ਤੇ ਆਓ, ਹੁਣ ਵੀ ਅੱਠਵੇਂ ਪਾਤਸ਼ਾਹ ਨੂੰ ਵੀ ਜਿਹੜਾ ਸੀ ਉਹ ਔਰੰਗਜ਼ੇਬ ਨੇ ਸੁਨੇਹਾ ਭੇਜਿਆ, ਕਿਉਂਕਿ ਬਾਬਾ ਰਾਮ ਰਾਏ ਨੇ ਜਾ ਕੇ ਕਿਹਾ ਵੀ ਵੇਖੋ ਗੱਦੀ ਦੇ ਉੱਪਰ ਹੱਕ ਤੇ ਮੇਰਾ ਬਣਦਾ ਸੀ ਕਿਉਂਕਿ ਮੈਂ ਵੱਡਾ ਸੀ, ਪਰ ਜਿਹੜਾ ਵਾ ਤੁਹਾਡੇ ਕੋਲ ਆਉਣ ਕਰਕੇ ਮੈਨੂੰ ਜਿਹੜਾ ਗੱਦੀ ਤੋਂ ਵਾਂਝਿਆ ਕਰ ਦਿੱਤਾ ਗਿਆ ਹੈ, ਤਾਂ ਮੇਰਾ ਛੋਟਾ ਭਰਾ ਗੱਦੀ ਤੇ ਬੈਠ ਗਿਆ। ਨਾਲੇ ਕਹਿਣ ਲੱਗੇ ਤੁਸੀਂ ਮੇਰੀਆਂ ਕਰਾਮਾਤਾਂ ਦੀ ਗੱਲ ਕਰਦੇ ਹੋ, ਮੇਰੇ ਨਾਲੋਂ ਕਈ ਗੁਣਾ ਵੱਧ ਕਰਾਮਾਤਾਂ ਮੇਰੇ ਛੋਟੇ ਭਰਾ ਦੇ ਵਿੱਚ ਹੈ। ਹੁਣ ਉਸ ਔਰੰਗਜ਼ੇਬ ਦੇ ਕੋਲ ਬਾਬਾ ਰਾਮ ਰਾਏ ਸ਼ਿਕਾਇਤ ਲਾ ਰਹੇ ਹੈ ਵੀ ਮੇਰੇ ਤੋਂ ਮੇਰਾ ਛੋਟਾ ਭਰਾ ਗੱਦੀ ਤੇ ਬੈਠਾ ਏ, ਜਿਹੜੇ ਔਰੰਗਜ਼ੇਬ ਨੇ ਆਪ ਵੱਡਿਆਂ ਦਾ ਕਤਲ ਕਰਕੇ ਉਹ ਆਪ ਛੋਟਾ ਜਿਹੜਾ ਰਾਜ ਤਖਤ ਤੇ ਬੈਠਾ। ਤਾਂ ਉਸ ਵੇਲੇ ਦੇ ਨਾਲ ਔਰੰਗਜ਼ੇਬ ਜਿਹੜਾ ਸੀ ਇਹ ਅਪ੍ਰੈਲ ਮਈ ਦੇ ਵਿੱਚ ਰੋਜ਼ੇ ਹੋਣ ਕਰਕੇ ਉਹ ਬਿਮਾਰ ਹੋ ਗਿਆ, ਰਾਜਸੀ ਝਮੇਲੇ ਸੀ। ਤਾਂ ਵੈਦਾਂ ਨੇ ਜਿਹੜਾ ਸੀ ਇਲਾਜ ਕਰਕੇ ਨਾਲੇ ਸਲਾਹ ਦਿੱਤੀ ਵੀ ਤੁਸੀਂ ਠੰਡੇ ਥਾਂ ਤੇ ਚਲੇ ਜਾਓ। ਫਿਰ ਉਹ ਕਸ਼ਮੀਰ ਚਲਿਆ ਗਿਆ, ਕਸ਼ਮੀਰ ਤੋਂ ਲਾਹੌਰ ਆ ਗਿਆ। ਜਿਹੜਾ ਵਾ ਉਹ ਤਿੰਨ ਕੁ ਮਹੀਨੇ ਲਾਹੌਰ ਰਹਿ ਕੇ ਉਹਨੇ ਸਾਰੀ ਨਿਗਾਹ ਰੱਖੀ ਵੀ ਗੁਰੂ ਨਾਨਕ ਦੇ ਘਰ ਵਿੱਚ ਹੋ ਕੀ ਰਿਹਾ। ਤਾਂ ਫਿਰ ਜਦੋਂ ਹੀ ਦਿੱਲੀ ਗਿਆ, ਉਹਨੇ ਜਾ ਕੇ ਜਿਹੜਾ ਸੁਨੇਹਾ ਭੇਜਿਆ ਵੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਤੁਸੀਂ ਦਿੱਲੀ ਦੀ ਧਰਤੀ ਤੇ ਆਓ। ਮਹਾਰਾਜ ਕਹਿਣ ਲੱਗੇ ਬਿਲਕੁਲ ਨਹੀਂ, ਨਹਿ ਮਲੇਸ਼ ਕੋ ਦਰਸ਼ ਦੇ ਹੈ, ਪਿਤਾ ਜੀ ਦਾ ਹੁਕਮ ਹੈ, ਅਸੀਂ ਮੱਥੇ ਨਹੀਂ ਲੱਗਣਾ। ਤਾਂ ਫਿਰ ਉਹਨੇ ਉਸ ਵੇਲੇ ਦੇ ਨਾਲ ਰਾਜਾ ਅਜੈ ਸਿੰਘ ਨੂੰ ਕਿਹਾ ਵੀ ਤੂੰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਬੁਲਾ। ਰਾਜਾ ਜੈ ਸਿੰਘ ਨੇ ਸਤਿਗੁਰਾਂ ਨੂੰ ਬੇਨਤੀ ਕੀਤੀ, ਮਹਾਰਾਜ ਸੰਗਤਾਂ ਦਰਸ਼ਨ ਨੂੰ ਲੋਚਦੀਆਂ, ਤੁਸੀਂ ਦਿੱਲੀ ਦੀ ਧਰਤੀ ਤੇ ਆਓ। ਸਿੱਖਾਂ ਨਾਲ ਵਿਚਾਰ ਕੀਤੀ ਗਈ। ਕੁਝ ਸਿੱਖਾਂ ਨੇ ਭਾਵੇਂ ਕਿਹਾ ਵੀ ਮਹਾਰਾਜ ਪੰਜਵੇਂ ਪਾਤਸ਼ਾਹ ਗਏ ਸੀ ਲਾਹੌਰ ਦੀ ਧਰਤੀ ਤੇ ਸ਼ਹੀਦ ਹੋ ਗਏ, ਛੇਵੇਂ ਪਾਤਸ਼ਾਹ ਗਏ ਸੀ ਉਹਨਾਂ ਨੂੰ ਗਵਾਲੀਅਰ ਦੇ ਕਿਲ੍ਹੇ 'ਚ ਕੈਦ ਕਰ ਲਿਆ ਗਿਆ, ਮਹਾਰਾਜ ਇਸ ਕਰਕੇ ਨਹੀਂ ਜਾਣਾ ਚਾਹੀਦਾ। ਸਤਿਗੁਰੂ ਕਹਿਣ ਲੱਗੇ ਕਿ ਸੰਗਤਾਂ ਦਰਸ਼ਨਾਂ ਨੂੰ ਲੋਚਦੀਆਂ, ਜਾਣਾ ਏ, ਅੱਗੋਂ ਜੋ ਵਾਹਿਗੁਰੂ ਕਰੇਗਾ ਭਲੀ ਕਰੇਗਾ। ਤਾਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਨੂੰ ਤੁਰਦੇ ਐ, ਮਗਰ ਸੰਗਤਾਂ ਤੁਰਦੀਆਂ, ਪਰ ਸਤਿਗੁਰਾਂ ਨੇ ਜਾ ਕੇ ਸੰਗਤਾਂ ਨੂੰ ਜਿਹੜਾ ਵਾਪਸ ਮੋੜ ਦਿੱਤਾ। ਕੁਝ ਮੁਖੀ ਸਿੱਖਾਂ ਦੇ ਨਾਲ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਜਿਹੜੇ ਆ ਉਹ ਦਿੱਲੀ ਨੂੰ ਜਾਂਦੇ ਆ। ਜਦੋਂ ਪੰਜੋਖਰਾ ਸਾਹਿਬ ਦੀ ਧਰਤੀ ਤੇ ਜਾਂਦੇ ਆ, ਇਹ ਕੁਰੂਕਸ਼ੇਤਰ ਦਾ ਆਲਾ ਦੁਆਲਾ ਹੋਣ ਕਰਕੇ, ਨੇੜਲਾ ਇਲਾਕਾ ਹੋਣ ਕਰਕੇ ਇੱਥੇ ਬਹੁਤ ਸਾਰੇ ਪੰਡਤ ਜਿਹੜੇ ਉਹ ਰਿਹਾ ਕਰਦੇ ਸੀ।
ਕਿਉਂਕਿ ਕੁਰੂਕਸ਼ੇਤਰ ਦੀ ਉਹ ਧਰਤੀ ਹੈ ਜਿੱਥੇ ਮਹਾਭਾਰਤ ਦਾ ਜੰਗ ਹੋਇਆ ਔਰ ਜਿੱਥੇ ਭਗਵਤ ਗੀਤਾ ਜਿਹੜੀ ਸੀ ਉਹਨੂੰ ਉਚਾਰਨ ਕੀਤਾ ਗਿਆ, ਤਾਂ ਇਸ ਕਰਕੇ ਇਹ ਬਹੁਤ ਸਾਰੇ ਪੰਡਤਾਂ ਦਾ ਹੀ ਇਲਾਕਾ ਸੀ। ਉਸ ਵੇਲੇ ਇੱਕ ਪੰਡਤ ਲਾਲ ਚੰਦ ਨੇ ਤੱਕਿਆ, ਉਹਨੇ ਆਣ ਕੇ ਪੁੱਛਿਆ ਵੀ ਕੌਣ ਆਇਆ ਹੈ? ਕਹਿੰਦੇ ਸਿੱਖਾਂ ਦੇ ਅੱਠਵੇਂ ਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਆਏ ਹੈ। ਕਹਿੰਦਾ ਇੰਨਾ ਵੱਡਾ ਨਾਂ ਰੱਖਿਆ, ਸਾਡੇ ਭਗਵਾਨ ਕ੍ਰਿਸ਼ਨ ਨਾਲੋਂ ਵੀ ਵੱਡਾ ਨਾਂ ਰੱਖਿਆ। ਤਾਂ ਉਹ ਜਦੋਂ ਆਣ ਕੇ ਵੇਖਦਾ ਏ, ਸਤਿਗੁਰਾਂ ਦੀ ਉਮਰ ਅੱਠ ਕੁ ਸਾਲ ਦੇ ਕਰੀਬ ਸੀ। ਕਹਿਣ ਲੱਗੇ ਇੱਕ ਬੱਚੇ ਨੂੰ ਮੱਥਾ ਟੇਕੀ ਜਾਂਦੇ ਆ, ਇਹ ਤਾਂ ਮੂਰਖ ਹੋ ਗਏ। ਤਾਂ ਕਹਿਣ ਲੱਗਿਆ ਕਿ ਜੇ ਤੁਹਾਡੇ ਗੁਰੂ ਹਰਿਕ੍ਰਿਸ਼ਨ ਵਿੱਚ ਇੰਨੀ ਤਾਕਤ ਹੈ ਤਾਂ ਉਹਨੂੰ ਕਹੋ ਕਿ ਗੀਤਾ ਦੇ ਅਰਥ ਕਰ ਦਿਓ। ਸਿੱਖਾਂ ਨੇ ਆਣ ਕੇ ਕਿਹਾ, ਮਹਾਰਾਜ ਇੱਕ ਪੰਡਤ ਆਇਆ, ਹੰਕਾਰ ਦੇ ਵਿੱਚ ਬੋਲਦਾ, ਉਹ ਕਹਿੰਦਾ ਗੀਤਾ ਦੇ ਅਰਥ ਕਰ ਦਿਓ। ਤਾਂ ਮਹਾਰਾਜ ਕਹਿਣ ਲੱਗੇ ਅਸੀਂ ਗੀਤਾ ਦੇ ਅਰਥ ਕਰ ਦਿਆਂਗੇ, ਪਰ ਇਸ ਪੰਡਤ ਲਾਲ ਚੰਦ ਨੂੰ ਜਿਹੜਾ ਨਾ ਭਰੋਸਾ ਨਹੀਂ ਆਉਣਾ, ਇਸ ਕਰਕੇ ਇਹਨੂੰ ਕਹੋ ਵੀ ਆਪਣੀ ਮਰਜ਼ੀ ਦਾ ਕੋਈ ਬੰਦਾ ਲੈ ਆ, ਅਸੀਂ ਉਹਦੇ ਕੋਲੋਂ ਅਰਥ ਜਿਹੜੇ ਉਹ ਕਰਾ ਦਿਆਂਗੇ। ਤਾਂ ਉਸ ਵੇਲੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪ੍ਰੀਖਿਆ ਲੈਣ ਵਾਸਤੇ ਪੰਡਤ ਲਾਲ ਚੰਦ ਪਿੰਡ ਦੇ ਵਿੱਚ ਜਾਂਦਾ ਹੈ। ਸਾਹਮਣਿਓਂ ਇੱਕ ਪੰਡ ਚੁੱਕੀ ਆਉਂਦਾ ਬੰਦਾ ਜਿਹੜਾ ਉਹਨੂੰ ਵੇਖਦਾ ਹੈ, ਕਹਿੰਦਾ ਇਹਨੂੰ ਕਿਹੜਾ ਗਿਆਨ ਦੇ ਬਾਰੇ ਪਤਾ ਹੈ, ਇਹਨੇ ਕਿਹੜੇ ਕਦੇ ਧਰਮ ਗ੍ਰੰਥ ਪੜ੍ਹੇ ਹੈ। ਉਹਨੂੰ ਫੜ ਕੇ ਲੈ ਆਉਂਦਾ। ਇਹਦਾ ਨਾਂ ਸੀ ਸੱਜੂ ਝੀਵਰ। ਇਹਦਾ ਮੂੰਹ ਹੱਥ ਧਵਾਉਣ ਤੋਂ ਬਾਅਦ ਇਹਨੂੰ ਗੁਰੂ ਦਰਬਾਰ ਦੇ ਵਿੱਚ ਲੈ ਕੇ ਆਂਦਾ ਗਿਆ। ਲਿਆ ਕੇ ਕਹਿੰਦਾ ਵੀ ਲਓ ਮਹਾਰਾਜ, ਇਹਦੇ ਕੋਲੋਂ ਅਰਥ ਕਰਵਾ ਦਿਓ। ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਆਪਣੇ ਇੱਕ ਹੱਥ ਦੇ ਨਾਲ ਛੜੀ ਉਹਦੇ ਸਿਰ ਤੇ ਰੱਖੀ। ਰੱਖਣ ਤੋਂ ਬਾਅਦ ਕਿਹਾ ਵੀ ਛੱਜੂ ਲੈ ਕਰ ਅਰਥ। ਤਾਂ ਉਸ ਵੇਲੇ ਪੰਡਤ ਲਾਲ ਚੰਦ ਗੀਤਾ ਦੇ ਸ਼ਲੋਕ ਉਚਾਰਨ ਕਰਦਾ ਹੈ ਤੇ ਛੱਜੂ ਜਿਹੜਾ ਏ ਉਹ ਗੀਤਾ ਦੇ ਅਰਥ ਕਰਦਾ ਹੈ। ਹੈਰਾਨੀ ਦੀ ਹੱਦ ਨਾ ਰਹੀ ਤੇ ਛੱਜੂ ਨੇ ਆਖਰਕਾਰ ਗੱਲ ਮੁਕਾਈ ਵੀ ਲਾਲ ਚੰਦ, ਗੀਤਾ ਦਾ ਸਾਰ ਅੰਸ਼ ਇਹ ਹੈ ਵੀ ਸਰੀਰ ਨਾਸ਼ਵੰਤ ਹੈ ਤੇ ਆਤਮਾ ਜਿਹੜੀ ਉਹ ਅਮਰ ਹੈ। ਤਾਂ ਉਹ ਹੈਰਾਨ ਹੋ ਗਿਆ। ਹੈਰਾਨ ਹੋ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਚਰਨਾਂ ਤੇ ਢਹਿ ਢੇਰੀ ਹੋ ਗਿਆ। ਕਹਿਣ ਲੱਗਿਆ, ਮਹਾਰਾਜ ਮੈਂ ਭੁੱਲ ਗਿਆ ਸੀ, ਮੈਂ ਤੁਹਾਨੂੰ ਛੋਟੀ ਉਮਰ ਦਾ ਸਮਝ ਬੈਠਾ, ਮੈਂ ਅਣਜਾਣ ਸੀ, ਮੈਨੂੰ ਬਖਸ਼ ਦਿਓ। ਇਦਾਂ ਕਰਕੇ ਲਾਲ ਚੰਦ ਜਿਹੜਾ ਹੈ ਉਹ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਸਿੱਖ ਬਣ ਗਿਆ ਤੇ ਫਿਰ ਸਿੱਖੀ ਦਾ ਪ੍ਰਚਾਰ ਕਰਨ ਲੱਗ ਜਾਂਦਾ ਹੈ। ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦਿੱਲੀ ਦੀ ਧਰਤੀ ਤੇ ਜਾਂਦੇ ਹੈ ਤਾਂ ਉਸ ਵੇਲੇ ਦੇ ਨਾਲ ਰਾਜਾ ਅਜੈ ਸਿੰਘ ਦੇ ਬੰਗਲੇ ਦੇ ਵਿੱਚ ਉਤਾਰਾ ਕਰਦੇ ਹੈ। ਦਿੱਲੀ ਦੀ ਧਰਤੀ ਦੇ ਉੱਪਰ ਬਹੁਤ ਬੰਗਲੇ ਹੈ, ਕਿਉਂਕਿ ਜਿੰਨੇ ਰਾਜੇ ਸੀ ਉਹਨਾਂ ਸਾਰੇ ਰਾਜਿਆਂ ਦੇ ਰਹਿਣ ਬਸੇਰਾ ਦਿੱਲੀ ਦੇ ਵਿੱਚ ਸੀ। ਉਹਨਾਂ ਨੇ ਆਪਣੇ ਆਪਣੇ ਬੰਗਲੇ ਜਿਹੜੇ ਉਹ ਬਣਾਏ ਹੋਏ ਸੀ। ਪਰ ਜਿੰਨੇ ਰਾਜਿਆਂ ਦੇ ਬੰਗਲੇ ਸੀ ਉਹਨਾਂ ਨੂੰ ਅੱਜ ਕੋਈ ਯਾਦ ਨਹੀਂ ਕਰਦਾ। ਉਹ ਬੰਗਲੇ ਢਹਿ ਢੇਰੀ ਹੋ ਗਏ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ। ਉਹ ਰਾਜੇ ਵੀ ਝੂਠੇ ਸੀ, ਉਹਨਾਂ ਦੇ ਬੰਗਲੇ ਵੀ ਝੂਠੇ ਸੀ। ਪਰ ਜਿੱਥੇ ਜਾ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਤੇ, ਉਹ ਬੰਗਲਾ ਜੁਗੋ ਜੁਗ ਅਟਲ ਹੋ ਗਿਆ ਔਰ ਉਹ ਬੰਗਲਾ ਬੰਗਲਾ ਸਾਹਿਬ ਬਣ ਜਾਂਦਾ ਹੈ। ਇਹ ਗੁਰੂ ਦੇ ਮੁਬਾਰਕ ਚਰਨ ਹੈ। ਚਰਨ ਪੈਣ ਕਰਕੇ ਉਹ ਧਰਤੀ ਜਿਹੜੀ ਹੈ ਉਹ ਪੂਜਣ ਦੇ ਯੋਗ ਬਣ ਜਾਂਦੀ ਹੈ। ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਮਿਰਜ਼ਾ ਅਜੈ ਸਿੰਘ ਦੇ ਬੰਗਲੇ ਦੇ ਵਿੱਚ ਜਾ ਕੇ ਆਪਣੇ ਮੁਬਾਰਕ ਚਰਨ ਟਿਕਾਏ ਸੀ। ਤਾਂ ਉਸ ਵੇਲੇ ਦੇ ਨਾਲ ਜਿਹੜੀ ਅਜੈ ਸਿੰਘ ਦੀ ਪਤਨੀ ਸੀ, ਉਹਨੇ ਵੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਦੀ ਪ੍ਰੀਖਿਆ ਲਈ ਵੀ ਇੰਨਾ ਛੋਟਾ ਜਿਹਾ ਗੁਰੂ ਕਿਵੇਂ ਹੋ ਸਕਦਾ। ਤਾਂ ਉਹਨੇ ਜਿਹੜੀ ਗੋਲੀ ਸੀ ਉਹਨੂੰ ਰਾਣੀਆਂ ਵਾਲੇ ਕੱਪੜੇ ਪਵਾਤੇ ਤੇ ਆਪ ਉਹਨੇ ਗੋਲੀਆਂ ਵਾਲੇ ਕੱਪੜੇ ਪਾ ਲਏ।
ਤੇ ਸਤਿਗੁਰੂ ਨੂੰ ਪ੍ਰੀਖਿਆ ਕਰਨ ਵਾਸਤੇ ਕਿਹਾ ਗਿਆ। ਮਹਾਰਾਜ ਨੇ ਆਪਣੇ ਹੱਥ ਦੇ ਨਾਲ ਛੜੀ ਲਈ ਤਾਂ ਛੜੀ ਰੱਖਦੇ ਹੋਏ ਕਹਿਣ ਲੱਗੇ, ਇਹ ਵੀ ਗੋਲੀ, ਇਹ ਵੀ ਗੋਲੀ, ਇਹ ਵੀ ਗੋਲੀ। ਕਹਿੰਦੇ ਕਹਿੰਦੇ ਜਾ ਕੇ ਜਿਹੜੀ ਰਾਣੀ ਸੀ ਉਹਦੀ ਗੋਦ ਵਿੱਚ ਬੈਠ ਗਏ ਤੇ ਨਾਲੇ ਕਹਿੰਦੇ ਐ, ਤੂੰ ਰਾਣੀ ਐ, ਰੱਬ ਨੇ ਤੈਨੂੰ ਰਾਜ ਭਾਗ ਦਿੱਤਾ ਏ ਤੇ ਫਿਰ ਵੀ ਤੂੰ ਗੋਲੀ ਬਣਨਾ ਚਾਹੁੰਦੀ ਏ, ਗੋਲੀਆਂ ਵਾਲੇ ਕੱਪੜੇ ਪਾਈ ਫਿਰਦੀ ਏ। ਤਾਂ ਉਸ ਵੇਲੇ ਦੇ ਨਾਲ ਰਾਣੀ ਜਿਹੜੀ ਸੀ ਉਹ ਸਤਿਗੁਰਾਂ ਦੇ ਚਰਨਾਂ ਦੇ ਉੱਪਰ ਢਹਿ ਢੇਰੀ ਹੋ ਜਾਂਦੀ ਹੈ। ਤਾਂ ਇਸ ਤਰ੍ਹਾਂ ਦੇ ਨਾਲ ਉਸ ਵੇਲੇ ਦਿੱਲੀ ਦੀ ਧਰਤੀ ਦੇ ਉੱਪਰ ਚੇਚਕ ਦੀ ਬਿਮਾਰੀ ਫੈਲੀ ਹੋਈ ਸੀ। ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਚੇਚਕ ਦੇ ਜਿਹੜੇ ਰੋਗੀ ਸਨ ਉਹਨਾਂ ਦਾ ਇਲਾਜ ਕੀਤਾ, ਉਹਨਾਂ ਨੂੰ ਦੀਦਾਰ ਬਖਸ਼ਿਸ਼ ਕੀਤੇ। ਸਹਿਜੇ ਸਹਿਜੇ ਉਹ ਚੇਚਕ ਦਾ ਹਮਲਾ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਆਪਣੇ ਸਰੀਰ ਦੇ ਉੱਪਰ ਵੀ ਹੋ ਜਾਂਦਾ ਹੈ, ਸਤਿਗੁਰਾਂ ਦੇ ਆਪਣੇ ਸਰੀਰ ਦੇ ਉੱਪਰ ਵੀ ਚੇਚਕ ਜਿਹੜੀ ਉਹ ਨਿਕਲ ਆਉਂਦੀ ਹੈ। ਭਾਵੇਂ ਕਿ ਔਰੰਗਜ਼ੇਬ ਨੇ ਮਿਲਣ ਦਾ ਯਤਨ ਵੀ ਕੀਤਾ, ਪਰ ਸਤਿਗੁਰਾਂ ਨੇ ਕਿਹਾ ਵੀ ਨਹੀਂ, ਇਸ ਮਲੇਸ਼ ਦੇ ਜਿਹੜਾ ਮੱਥੇ ਉਹ ਨਹੀਂ ਲੱਗਣਾ। ਫਿਰ ਇਦਾਂ ਕਰਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਸੱਚਾ ਪਾਤਸ਼ਾਹ ਤੀਹ ਮਾਰਚ ਸੋਲਾਂ ਸੌ ਚੌਂਹਠ ਈਸਵੀ ਨੂੰ ਦਿੱਲੀ ਦੀ ਧਰਤੀ ਦੇ ਉੱਪਰ ਜੋਤੀ ਜੋਤ ਸਮਾ ਜਾਂਦੇ ਹੈ। ਤਾਂ ਹੀ ਆਪਾਂ ਰੋਜ਼ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਨੂੰ ਯਾਦ ਕਰਦੇ ਹਾਂ ਤੇ ਇਹ ਅਰਦਾਸ ਵਿੱਚ ਬਚਨ ਕਹਿੰਦੇ ਹਾਂ, ਸ਼੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਸਾਰੀਆਂ ਸੰਗਤਾਂ ਨੂੰ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੇ ਮੁਬਾਰਕ ਪ੍ਰਕਾਸ਼ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।